ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪੀਟੀਸੀ ਦੇ ਫੇਸਬੁੱਕ ਪੇਜ ਦੇ ਨਾਲ ਤੇ ਅੱਜ ਅਹਿਮ ਚਰਚਾ ਹੈ ShiromaniAkaliDal ਦੀ ਭਰਤੀ ਨੂੰ ਲੈ ਕੇ। ਉੱਥੇ ਹੀ ਜਥੇਦਾਰ ਸਾਹਿਬ ਦੇ ਬਿਆਨਾਂ ਦੇ ਉੱਤੇ ਵੀ ਚਰਚਾ ਕਰਾਂਗੇ। ShiromaniAkaliDal ਦੀ ਭਰਤੀ ਨੂੰ ਲੈ ਕੇ ਕੁਝ ਲੋਕਾਂ ਦਾ ਹੁਣ ਇਹ ਕਹਿਣਾ ਕਿ ਉਹ ਆਪਣੀ ਇੱਕ ਵੱਖਰੀ ਭਰਤੀ ਚਲਾਉਣਗੇ। ਹਾਲਾਂਕਿ ਦਫ਼ਤਰ ਦੇ ਵੱਲੋਂ ਨਿਰਦੇਸ਼ ਹੁੰਦੇ ਨੇ, ਦਫ਼ਤਰ ਵੱਲੋਂ ਤਰੀਕਾਂ ਤੈਅ ਕੀਤੀਆਂ ਜਾਂਦੀਆਂ ਨੇ, ਦਫ਼ਤਰ ਦੀ ਜਿਹੜੀ ਚੁਣੀ ਹੋਈ ਕਮੇਟੀ ਹੈ ਉਹ ਅਬਜ਼ਰਵਰ ਲਾਉਂਦੀ ਹੈ, ਪਰ ਫਿਰ ਵੀ ਇਸ ਉੱਤੇ ਕਿੰਤੂ ਪਰੰਤੂ ਸ਼ੁਰੂ ਹੋ ਜਾਂਦਾ। ਹਾਲਾਂਕਿ ਇੱਕ ਨਿਗਰਾਨ ਕਮੇਟੀ ਵੀ ਬਣਾਈ ਜਾਂਦੀ ਹੈ, ਪਰ ਨਿਗਰਾਨ ਕਮੇਟੀ ਨਿਗਰਾਨੀ ਕਰਨ ਦੀ ਬਜਾਏ ਹੁਣ ਭਰਤੀ ਕਰਨ ਨੂੰ ਉਤਾਹੀ ਹੈ, ਭਰਤੀ ਕਰਨ ਨੂੰ ਤਿਆਰ ਹੈ। ਸਾਡੇ ਨਾਲ ਅਰਸ਼ਦੀਪ ਕਲੇਰ ਮੌਜੂਦ ਨਾਲ ਗੱਲਬਾਤ ਕਰ ਲੈਂਦੇ ਹਾਂ। ਕਲੇਰ ਸਾਹਿਬ, ਨਿਗਰਾਨ ਕਮੇਟੀ ਮਤਲਬ ਸਿੱਧਾ ਹੀ ਕਲੀਅਰ ਹੈਗਾ ਕਿ ਇੱਕ ਨਿਗਰਾਨੀ ਰੱਖਣੀ, ਪਰ ਇੱਕ ਨਿਗਰਾਨੀ ਰੱਖਣ ਦੀ ਬਜਾਏ ਇੱਕ ਆਪਣੀ ਭਰਤੀ ਸ਼ੁਰੂ ਕਰ ਲੈਣੀ, ਇਹ ਕੁਝ ਸਮਝ ਨਹੀਂ ਲੱਗ ਰਹੀ ਗੱਲਾਂ।
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ShiromaniAkaliDal ਦੇ ਵਰਕਰ ਦਾ, ਉਹ ਰੀੜ੍ਹ ਦੀ ਹੱਡੀ ਦਾ, ਜਿਨ੍ਹਾਂ ਨੇ ਘਰ ਘਰ ਜਾ ਕੇ ਜਿਹੜੀ ਵੀਹ ਜਨਵਰੀ ਨੂੰ ShiromaniAkaliDal ਦੀ ਭਰਤੀ ਮੁਹਿੰਮ ਸ਼ੁਰੂ ਹੋਈ ਸੀ ਔਰ ਵੀਹ ਫਰਵਰੀ ਨੂੰ ਸਮਾਪਤ ਹੋਈ ਹੈ, ਉਹਨੂੰ ਐਡਾ ਵੱਡਾ ਹੁੰਗਾਰਾ ਪੰਜਾਬੀਆਂ ਨੇ ਦਿੱਤਾ। ਉਹਦੇ ਲਈ ਪੰਜਾਬੀਆਂ ਦਾ ਧੰਨਵਾਦ ਤੇ ਉਹ ਮਿਹਨਤਕਸ਼ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨੂੰ ਬੜੇ ਸੁਚੱਜੇ ਢੰਗ ਦੇ ਨਾਲ ਨੇਪਰੇ ਚੜਾਇਆ। ਇੱਕ ਗੱਲ ਬੜੀ ਸਪਸ਼ਟ ਹੈ ਜਸਪ੍ਰੀਤ ਜੀ ਕਿ ShiromaniAkaliDal ਦੀ ਭਰਤੀ ਜਿਹੜੀ ਵਰਕਿੰਗ ਕਮੇਟੀ ਦੁਆਰਾ ਅਬਜ਼ਰਵਰਾਂ ਦੀ ਡਿਊਟੀਆਂ ਲਾ ਕੇ ਸ਼ੁਰੂ ਕੀਤੀ ਗਈ ਸੀ, ਉਹ ਖਤਮ ਹੋ ਗਈ ਔਰ ਉਸ ਭਰਤੀ ਦਾ ਜਥੇਦਾਰ ਅਕਾਲ ਤਖਤ ਸਾਹਿਬ ਨੇ ਸਵਾਗਤ ਕੀਤਾ। ਉਹਨਾਂ ਨੇ ਕਿਹਾ ਕਿ ਇਹ ਬਹੁਤ ਚੰਗੀ ਗੱਲ ਹੈ ਅਗਰ ਅਬਜ਼ਰਵਰਾਂ ਦੀ ਡਿਊਟੀਆਂ ਲਾਈਆਂ ਗਈਆਂ ਨੇ ਰਾਜਸਥਾਨ 'ਚ, ਜੰਮੂ ਕਸ਼ਮੀਰ ਦੇ ਵਿੱਚ ਔਰ ਪੂਰੇ ਭਾਰਤ ਦੇ ਵਿੱਚ, ਤੇ ਇੱਕ ਚੰਗੀ ਦਿਸ਼ਾ ਵੱਲ ਰੱਖਿਆ ਕਦਮ। ਹੁਣ ਅੱਜ ਕੁਝ ਅਬਜ਼ਰਵਰ ਲੋਕ ਕਹਿੰਦੇ ਨੇ ਕਿ ਜੀ ਉਹ ਕਮੇਟੀ ਹੈ, ਮੈਂ ਕਹਿੰਦਾ ਕਿ ਉਹ ਅਬਜ਼ਰਵਰ ਹੈ, ਕਿਉਂਕਿ ਅਕਾਲ ਤਖਤ ਸਾਹਿਬ ਨੇ ਜੋ ਨਾਂ ਦਿੱਤੇ ਸੀ, ਜੋ ਸੁਝਾਏ ਸੀ, ਉਹਨਾਂ ਨੂੰ ਸਾਰਿਆਂ ਨੂੰ ਅਬਜ਼ਰਵਰ ਦੀ ਲਿਸਟ 'ਚ ਸ਼ਾਮਲ ਕੀਤਾ ਗਿਆ। ਉਹਨਾਂ ਨੇ ਆਪਣੀ ਡਿਊਟੀ ਨਹੀਂ ਕੀਤੀ, ਕਾਰਜਸ਼ੀਲ ਨਹੀਂ ਹੋਏ, ਜਥੇਦਾਰ ਸਾਹਿਬ ਦੇ ਕਹਿਣ ਦੇ ਬਾਵਜੂਦ ਵੀ ਕਾਰਜਸ਼ੀਲ ਨਹੀਂ ਹੋਏ। ਹੁਣ ਮੈਂ ਉਹਨਾਂ ਦਾ ਬਿਆਨ ਸੁਣਿਆ, ਕਹਿੰਦੇ ਜੀ ਅਸੀਂ ਅਠਾਰਾਂ ਮਾਰਚ ਨੂੰ ਅਕਾਲੀ ਦਲ ਦੀ ਭਰਤੀ ਸ਼ੁਰੂ ਕਰ ਰਹੇ ਹਾਂ, ਜਿਹਦਾ ਅਸੀਂ ਸੈਂਪਲ ਪਰਚੀ ਵੀ ਜਾਰੀ ਕਰਾਂਗੇ। ਤਾਂ ਮੇਰਾ ਬੜਾ ਸਿੱਧਾ ਜਿਹਾ ਸਵਾਲ ਹੈ ਕਿ ShiromaniAkaliDal ਇੱਕ ਰਜਿਸਟਰਡ ਪੋਲੀਟੀਕਲ ਪਾਰਟੀ ਹੈ, ਜਿਹੜੀ ਇਲੈਕਸ਼ਨ ਕਮਿਸ਼ਨ ਦੇ ਨਾਲ ਰਜਿਸਟਰਡ ਹੈ, ਜਿਹਦੀ ਭਰਤੀ ਵਰਕਿੰਗ ਕਮੇਟੀ ਕਰਦੀ ਹੈ। ਅਗਰ ਭਰਤੀ ਦੇ ਬਾਬਤ ਕੋਈ ਪਰਚੀਆਂ ਛਪਣੀਆਂ ਨੇ ਤਾਂ ਵਰਕਿੰਗ ਕਮੇਟੀ ਮਤਾ ਪਾ ਕੇ ਉਹ ਪਰਚੀਆਂ ਛਪ ਸਕਦੀਆਂ ਨੇ। ਓਪਨ ਮਾਰਕੀਟ 'ਚ ਤਾਂ ਕੋਈ ਨਵੀਂ ਪਰਚੀ ਛਪ ਨਹੀਂ ਸਕਦੀ। ਉਹਦਾ ਜਿਹੜਾ ਬੈਂਕ ਅਕਾਊਂਟ ਹੈ, ਉਹ ਬਕਾਇਦਾ ਉਹਦੀ ਡਿਟੇਲ ਇਲੈਕਸ਼ਨ ਕਮਿਸ਼ਨ ਕੋਲੇ ਹੈ। ਉਹਦੇ 'ਚ ਕਿਹਦੇ ਸਾਈਨਾਂ ਨਾਲ ਪੈਸਾ ਨਿਕਲ ਸਕਦਾ, ਉਹ ਵੀ ਇਲੈਕਸ਼ਨ ਕਮਿਸ਼ਨ ਦੇ ਕੋਲੇ ਹੈ ਸਾਰਾ ਕੁਝ। ਸੋ ਅਗਰ ਅੱਜ ShiromaniAkaliDal ਦੀ ਕੋਈ ਵੱਖਰੇ ਤੌਰ ਤੇ ਓਪਨ ਮਾਰਕੀਟ 'ਚੋਂ ਪਰਚੀ ਛਪਾਉਣ ਦੀ ਗੱਲ ਕਰਦਾ, ਤਾਂ ਮੈਂ ਬਹੁਤ ਸਪਸ਼ਟ ਕਰ ਦਿੰਦਾ ਕਿ ਉਹ ਕਾਨੂੰਨਨ ਅਪਰਾਧ ਹੈ, ਉਹ ਆਫੈਂਸ ਹੈ। ਸੋ ਐਸਾ ਕਰਨ ਵਾਲੇ, ਚਾਹੇ ਉਹ ਪ੍ਰੈਸ ਹੈ ਜਿਹੜੀ ਉਹ ਪਰਚੀਆਂ ਛਾਪਦੀ ਹੈ ਜਾਂ ਕਿ ਉਹ ਵਿਅਕਤੀ ਵਿਸ਼ੇਸ਼ ਹੈ ਉਹ ਪਰਚੀਆਂ ਛਪਵਾ ਕੇ ਵੰਡਦਾ, ਤਾਂ ਦੇਸ਼ ਦੇ ਸੰਵਿਧਾਨ ਦੇ ਮੁਤਾਬਕ, ਦੇਸ਼ ਦੇ ਕਾਨੂੰਨ ਦੇ ਮੁਤਾਬਕ, ShiromaniAkaliDal ਦੇ ਸੰਵਿਧਾਨ ਦੇ ਮੁਤਾਬਕ ਉਹ ਅਪਰਾਧ ਹੋਏਗਾ। ਸੋ ਸੋਚ ਸਮਝ ਕੇ ਕੋਈ ਵੀ ਫੈਸਲਾ ਕਰਨ ਜਿਹੜੇ ਲੋਕ ਕਰਨਾ ਚਾਹੁੰਦੇ ਨੇ।
ਹਾਂ, ਮੇਰਾ ਇਹੀ ਸਵਾਲ ਸੀਗਾ ਕਿ ਜੇਕਰ ਕੋਈ ਇਦਾਂ ਦਾ ਕਦਮ ਚੱਕਦਾ ਹੈ, ਪਰਚੀਆਂ ਛਪਾਉਂਦਾ ਜਾਂ ਫਿਰ ਅਕਾਲੀ ਦਲ ਦੇ ਨਾਂ ਦੇ ਉੱਤੇ ਲੋਕਾਂ ਦੇ ਵਿੱਚ ਜਾ ਕੇ ਵਿਚਰਦਾ ਆ, ਤਾਂ ਕੀ ਉਹਦੇ ਉੱਤੇ ਤੁਹਾਡੇ ਵੱਲੋਂ, ਦਫ਼ਤਰ ਵੱਲੋਂ ਵੀ ਕਾਰਵਾਈ ਹੋਵੇਗੀ? ਕਾਨੂੰਨੀ ਅਪਰਾਧ ਤਾਂ ਹੈ ਕਿ ਤੁਸੀਂ ਪਹਿਲ ਕਦਮੀ ਕਰੋਗੇ ਕਾਰਵਾਈ ਦੀ?
ਜਸਪ੍ਰੀਤ ਜੀ, ਅਸੀਂ ਤਾਂ ਪਰਚੀ ਲੱਭਦੇ ਫਿਰਦੇ ਹਾਂ ਕਿ ShiromaniAkaliDal ਦੇ ਨਾਂ ਤੇ ਕੋਈ ਪਰਚੀ ਸਾਨੂੰ ਮਿਲ ਜੇ ਕਿ ਕੋਈ ਬੰਦਾ ਅਨਅਧਿਕਾਰਤ ਤੌਰ ਤੇ ShiromaniAkaliDal ਦੀ ਪਰਚੀਆਂ ਵੰਡ ਰਿਹਾ, ਤਾਂ ਇਹ ਬਿਲਕੁਲ ShiromaniAkaliDal ਉੱਤੇ ਕਾਰਵਾਈ ਕਰਾਏਗਾ। ਪਰ ਮੇਰਾ ਬੜਾ ਸਿੰਪਲ ਜਿਹਾ ਤੇ ਸਿੱਧਾ ਜਿਹਾ ਸਵਾਲ ਹੈ। ਦੇਖੋ, ਦੋ ਤਰੀਕ ਨੂੰ ਜਿਹੜਾ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਇਆ, ਚਾਹੇ ਉਹ ਧਾਰਮਿਕ ਸੀ ਚਾਹੇ ਪੋਲੀਟੀਕਲ ਸੀ, ShiromaniAkaliDal ਦੀ ਲੀਡਰਸ਼ਿਪ ਨੇ ਜੋ ਧਾਰਮਿਕ ਸੇਵਾ ਲੱਗੀ ਉਹ ਵੀ ਪੂਰੀ ਕੀਤੀ। ShiromaniAkaliDal ਦੇ ਪ੍ਰਧਾਨ ਸਾਹਿਬ ਤਾਂ ਅਸਤੀਫਾ ਦੇ ਕੇ ਉੱਥੇ ਪੇਸ਼ ਹੋਏ ਸੀ। ਸੱਤ ਮੈਂਬਰੀ ਕਮੇਟੀ ਦੀ ਜਦੋਂ ਗੱਲ ਆਈ ਤਾਂ ਜਥੇਦਾਰ ਸਾਹਿਬ ਨੂੰ ਪੂਰੇ ਕਾਨੂੰਨੀ ਮਾਹਰ ਜਿਹੜੇ ਉੱਚ ਕੋਟੀ ਦੇ ਨੇ ਉਹਨਾਂ ਦੀ ਰਾਏ ਉਹਨਾਂ ਨੂੰ ਦਿਖਾਈ, ਹੋਰ ਜਿਹੜੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਆ ਉਹ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਤੇ ਜਥੇਦਾਰ ਸਾਹਿਬ ਦੀ ਸਹਿਮਤੀ ਲੈਣ ਤੋਂ ਬਾਅਦ ਹੀ ਇਹ ਭਰਤੀ ਸ਼ੁਰੂ ਕੀਤੀ ਗਈ। ਭਰਤੀ ਦੇ ਵਿੱਚ ਚਾਹੇ ਉਹ ਜਥੇਦਾਰ ਸਾਹਿਬ ਵੱਲੋਂ ਸੁਝਾਏ ਨਾਮਾ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਹੋਣ, ਚਾਹੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਹਿਬ ਹੋਣ, ਚਾਹੇ ਮਨਪ੍ਰੀਤ ਇਆਲੀ ਸਾਹਿਬ, ਝੁੰਦਾ ਸਾਹਿਬ, ਵਡਾਲਾ ਸਾਹਿਬ, ਉਮੈਦਪੁਰੀ ਸਾਹਿਬ, ਅਸੀਂ ਤਾਂ ਭੈਣ ਜੀ ਸਤਵੰਤ ਕੌਰ ਤੱਕ ਨੂੰ ਸ਼ਾਮਲ ਕੀਤਾ, ਹਾਲਾਂਕਿ ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਪਰ ਅਕਾਲੀ ਦਲ ਨੇ ਹਮੇਸ਼ਾ ਕਿਹਾ ਕਿ ਅਗਰ ਕੁਰਬਾਨੀ ਵਾਲੇ ਪਰਿਵਾਰ ਅਕਾਲੀ ਦਲ ਦੀ ਭਰਤੀ ਕਰਨਾ ਚਾਹੁੰਦੇ ਨੇ ਉਹਨਾਂ ਦਾ ਸਵਾਗਤ ਹੈ। ਪਰ ਅਗਰ ਅੱਜ ਇਹ ਬੰਦੇ ਆਪਦੇ ਜਿਹੜਾ ਸਮਾਂ ਸੀ ਵੀਹ ਜਨਵਰੀ ਤੋਂ ਵੀਹ ਫਰਵਰੀ ਤੱਕ ਦਾ, ਉਹਦੇ 'ਚ ਕਾਰਜਸ਼ੀਲ ਨਹੀਂ ਹੋਏ, ਇੱਕ ਪਰਚੀ ਤੱਕ ਇਹਨਾਂ ਨੇ ਭਰਤੀ ਨਹੀਂ ਕੀਤੀ, ਅਕਾਲੀ ਦਲ ਦੇ ਦਫ਼ਤਰ ਇਹ ਲੋਕ ਨਹੀਂ ਆਏ, ਹਾਲਾਂਕਿ ਇਹਨਾਂ ਨੂੰ ਅਕਾਲੀ ਦਲ ਦੇ ਦਫ਼ਤਰ ਆਉਣਾ ਚਾਹੀਦਾ ਸੀ ਜਦੋਂ ਡਿਊਟੀਆਂ ਲੱਗੀਆਂ, ਅਕਾਲੀ ਦਲ ਤੋਂ ਕਿਸੇ ਵੀ ਕਿਸਮ ਦੀ ਭਰਤੀ ਪਰਚੀਆਂ ਦੀ ਡਿਮਾਂਡ ਨਹੀਂ ਕੀਤੀ ਤੇ ਸਿੱਧਾ ਇਹ ਗੱਲ ਕਹਿਣੀ ਕਿ ਜੀ ਅਠਾਰਾਂ ਤਰੀਕ ਨੂੰ ਅਸੀਂ ਭਰਤੀ ਸ਼ੁਰੂ ਕਰ ਰਹੇ ਹਾਂ ਤੇ ਸੈਂਪਲ ਪਰਚੀ ਜਾਰੀ ਕਰਾਂਗੇ। ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਜਿਹੜੀ ਗੱਲ ਅਸੀਂ ਫਿਰ ਕਹਿੰਦੇ ਸੀ, ਇਹ ਬਿਲਕੁਲ ਸਪਸ਼ਟ ਤੌਰ ਤੇ ਇੱਕ ਵੱਖਰੀ ਲਕੀਰ ਖਿੱਚ ਕੇ ਇੱਕ ਵੱਖਰੀ ਪਾਰਟੀ ਬਣਾਉਣਾ ਚਾਹੁੰਦੇ ਨੇ, ਕਿਉਂਕਿ ਅਕਾਲੀ ਦਲ ਦੀ ਭਰਤੀ ਤਾਂ ਅਕਾਲੀ ਦਲ ਹੀ ਕਰ ਸਕਦਾ, ਕੋਈ ਹੋਰ ਚਾਰ ਪੰਜ ਬੰਦੇ ਇਕੱਠੇ ਹੋ ਕੇ ਵੱਖਰੀਆਂ ਪਰਚੀਆਂ ਛਪਾ ਕੇ ਤਾਂ ਅਕਾਲੀ ਦਲ ਦੀ ਭਰਤੀ ਕਰ ਨਹੀਂ ਸਕਦੇ। ਸੋ ਅਗਰ ਵੱਖਰੀ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਤੇ ਉਹ ਬਿਲਕੁਲ ਐਕਸਪੋਜ਼ ਹੋ ਗਏ ਨੇ, ਪਤਾ ਲੱਗ ਗਿਆ ਕਿ ਸਿਰਫ ਤੇ ਸਿਰਫ ਪੰਥਕ ਸ਼ਕਤੀ ਨੂੰ ਜਿਹੜੀਆਂ ਏਜੰਸੀਆਂ ਨੇ, ਕੇਂਦਰੀ ਤਾਕਤਾਂ ਨੇ, ਉਹਨਾਂ ਦੇ ਇਸ਼ਾਰੇ ਤੇ ਦਫਾੜ ਕਰਨਾ ਚਾਹੁੰਦੇ ਨੇ।
ਪਰ ਉਹਦਾ ਬਹੁਤ ਸਾਰੇ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਪੰਜ ਲੱਖ ਤੋਂ ਉੱਤੇ ਜਿਹੜੀ ਭਰਤੀ ਉਹ ਨਹੀਂ ਹੋਈ ਹੈਗੀ, ਦਾਅਵੇ ਬਹੁਤ ਵੱਡੇ ਕੀਤੇ ਜਾ ਰਹੇ। ਤੁਹਾਡੇ ਕੋਲ ਪੂਰਾ ਰਿਕਾਰਡ ਹੈ, ਮੇਨਟੇਨ ਕੀਤਾ ਹੋਇਆ ਕਿ ਤੁਸੀਂ ਦਿਖਾ ਸਕੋ ਵੀ ਵਾਕਈ ਜਿੰਨੀ ਪਰ ਭਰਤੀ ਹੋਈ ਹੈ ਉਹ ਸਾਹਮਣੇ ਸਾਰਿਆਂ ਦੇ?
ਦੇਖੋ, ਮੈਂ ਇਹ ਗੱਲ ਬੜੇ ਸਪਸ਼ਟ ਤੌਰ ਤੇ ਕਹਿਣਾ ਕਿ ਅਗਰ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕੋਈ ਪੋਲੀਟੀਕਲ ਪਾਰਟੀ ਜੈਨੂਇਨ ਤਰੀਕੇ ਦੇ ਨਾਲ ਭਰਤੀ ਕਰਦੀ ਹੈ, ਉਹ ਤਾਂ ShiromaniAkaliDal ਕਰਦਾ, ਕਿਉਂਕਿ ਅਸੀਂ ਬਕਾਇਦਾ ਪਰਚੀਆਂ ਛਪਾਉਂਦੇ ਹਾਂ। ਉਹ ਪਰਚੀਆਂ ਨੀਚੇ ਹਲਕਿਆਂ ਤੱਕ ਜਾਂਦੀਆਂ ਨੇ, ਵਰਕਰ ਤੱਕ ਜਾਂਦੀਆਂ ਨੇ, ਘਰ ਘਰ ਜਾ ਕੇ ਵਿਦ ਟੈਲੀਫੋਨ ਨੰਬਰ ਭਰਤੀ ਹੁੰਦੀ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਭਰਤੀ ਕਰਦੀਆਂ ਨੇ, ਚਾਹੇ ਉਹ aam aadmi party ਹੋਵੇ, ਕਿੱਦਾਂ ਭਰਤੀ ਹੋ ਰਹੀ ਹੈ? ਮਿਸਡ ਕਾਲ ਤੇ ਭਰਤੀ ਹੋ ਰਹੀ ਹੈ, ਬੀਜੇਪੀ ਦੀ ਮਿਸਡ ਕਾਲ ਤੇ ਹੋ ਰਹੀ ਹੈ। aam aadmi party ਨੇ ਤਾਂ ਮੁੱਖ ਮੰਤਰੀ ਦਾ ਚਿਹਰਾ ਹੀ ਮਿਸਡ ਕਾਲ ਤੇ ਚੁਣ ਲਿਆ ਸੀ। ਸੋ ShiromaniAkaliDal ਦਾ ਜਿਹੜਾ ਦਾਅਵਾ ਹੈ, ਜਿਹੜੀ ਅਸੀਂ ਪੈਂਤੀ ਲੱਖ ਭਰਤੀ ਫੀਲਡ ਦੇ ਵਿੱਚ ਭੇਜੀ ਹੈ, ਉਹ ਪੈਂਤੀ ਲੱਖ ਬਕਾਇਦਾ ਰਿਕਾਰਡ ਦੇ ਵਿੱਚ ਡੈਰੀ ਨੰਬਰ ਪੈ ਕੇ, ਜਿਹੜੀਆਂ ਪਰਚੀ ਸਲਿੱਪ ਨੰਬਰ ਪੈ ਕੇ ਉਹ ਫੇਰ ਫੀਲਡ ਦੇ ਵਿੱਚ ਗਈਆਂ ਨੇ ਤੇ ਵਾਪਸ ਵੀ ਉਸੇ ਤਰੀਕੇ ਨਾਲ ਆ ਰਹੀਆਂ ਨੇ। ਸੋ ਜਿਹੜੇ ਵੀ, ਮੈਂ ਤਾਂ ਕਹਿਣਾ ਕਿ ਆਬਜ਼ਰਵਰਾਂ ਦਾ ਤਾਂ ਕੰਮ ਸੀ ਆ ਕੇ ਇਹਦਾ ਨਿਗਰਾਨੀ ਕਰਨਾ, ਨਿਗਰਾਨ ਜਿਹੜੇ ਸੀ, ਉਹਨਾਂ ਦਾ ਕੰਮ ਸੀ ਨਿਗਰਾਨੀ ਕਰਨਾ। ਨਿਗਰਾਨੀ ਹੋਣੀ ਹੈ ਦਫ਼ਤਰ ਦੇ ਵਿੱਚ। ਦਫ਼ਤਰ ਦੇ ਵਿੱਚ ਨਾ ਆ ਕੇ ਚੰਡੀਗੜ੍ਹ ਦੇ ਸੱਜੇ ਖੱਬੇ ਮੀਟਿੰਗਾਂ ਕਰਕੇ ਉੱਥੇ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਢਾਹ ਲਾਉਣ ਦੀ ਸਾਜ਼ਿਸ਼ ਹੋਈ ਹੈ। ਔਰ ਉਹਦਾ ਸਭ ਤੋਂ ਵੱਡਾ ਪ੍ਰਮਾਣ ਹੈ ਕਿ ਉਸ ਕਮੇਟੀ ਦੇ ਜਿਹੜੇ ਸਭ ਤੋਂ ਸੀਨੀਅਰ ਮੈਂਬਰ ਸੀ, ਚਾਹੇ ਉਹ ਆਪਣਾ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ ਜਿਹੜੇ ਪੰਥਕ ਵਿਦਵਾਨ ਨੇ, ਚਾਹੇ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਦੋਨਾਂ ਨੇ ਮੀਟਿੰਗਾਂ ਦੀ ਕਾਰਵਾਈ ਤੋਂ ਅਸਹਿਮਤੀ ਜਤਾਉਂਦੇ ਹੋਏ ਅਸਤੀਫਾ ਦਿੱਤਾ। ਤੇ ਅੱਜ ਤੱਕ ਇਹ ਜਿਹੜੇ ਪੰਜ ਮੈਂਬਰ ਨੇ ਜਿਹੜੇ ਬਾਕੀ ਬਚੇ ਨੇ, ਇਹਨਾਂ ਨੇ ਇਹ ਖੇਚਲ ਤੱਕ ਨਹੀਂ ਕੀਤੀ ਦੱਸਣ ਦੀ ਭਾਈ ਉਹ ਕਿਉਂ ਅਸਤੀਫਾ ਦੇ ਕੇ ਗਏ। ਉਹਨਾਂ ਦੇ ਘਰ ਤੱਕ ਜਾ ਕੇ ਇਹਨਾਂ ਨੇ ਪੁੱਛਣ ਦੀ ਖੇਚਲ ਨਹੀਂ ਕੀਤੀ ਵੀ ਤੁਸੀਂ ਸਾਡੀ ਕਿਹੜੀ ਗੱਲ ਤੋਂ ਸਹਿਮਤ ਹੋ। ਤੇ ਹੋਰ ਇੱਕ ਜਿਹੜਾ ਵੱਡਾ ਪ੍ਰਮਾਣ ਹੈ ਕਿ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਨੂੰ ਖੋਰਾ ਲਾਉਣਾ ਚਾਹੁੰਦੇ ਨੇ। ਚਲੋ ਆਪਾਂ ਇਹੀ ਗੱਲ ਮੰਨ ਲਈਏ, ਜਦੋਂ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਡਿਊਟੀ ਲਾਈ, ਹਾਲਾਂਕਿ ਬਾਅਦ ਚ ShiromaniAkaliDal ਨੇ ਅਬਜ਼ਰਵਰਾਂ ਦੀ ਲਿਸਟ 'ਚ ਸ਼ਾਮਲ ਕਰ ਲਿਆ, ਪਿੱਛੇ ਜੇ ਜਦੋਂ ਇਹਨਾਂ ਚੋਂ ਦੋ ਬੰਦਿਆਂ ਨੇ ਅਸਤੀਫਾ ਦਿੱਤਾ ਤਾਂ ਜਥੇਦਾਰ ਸਾਹਿਬ ਦਾ ਫਿਰ ਇੱਕ ਵਾਰੀ ਬਿਆਨ ਆਇਆ ਕਿ ਅਸੀਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਕਰਾਂਗੇ, ਬੈਠਕ ਕਰਕੇ ਉਹ ਅਸਤੀਫੇ ਵਿਚਾਰੇ ਜਾਣਗੇ ਜਿਹੜੇ ਬਡੂੰਗਰ ਸਾਹਿਬ ਦਾ ਤੇ ਧਾਮੀ ਸਾਹਿਬ ਦਾ ਆਇਆ, ਔਰ ਉਸ ਤੋਂ ਬਾਅਦ ਅਗਰ ਉਹ ਅਸਤੀਫੇ ਵਾਪਸ ਨਹੀਂ ਹੁੰਦੇ ਤਾਂ ਫਿਰ ਇਹਨਾਂ ਚੋਂ ਹੀ ਕਿਸੇ ਨੂੰ ਕਨਵੀਨਰ ਬਣਾਇਆ ਜਾਊ। ਪਰ ਜਥੇਦਾਰ ਸਾਹਿਬ ਦੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੀ ਵੇਟ ਕੀਤੇ ਬਿਨਾਂ, ਕੋਈ ਕਨਵੀਨਰ ਬਣਾਏ ਬਿਨਾਂ, ਇਹ ਕੱਲ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਵੀ ਕਰਿਆ ਅਕੇ ਜੀ ਅਸੀਂ ਤਾਂ ਭਰਤੀ ਸ਼ੁਰੂ ਕਰਨ ਲੱਗੇ ਆ। ਤਾਂ ਮੈਨੂੰ ਬੜਾ ਸਪਸ਼ਟ ਹੈ ਕਿ ਇਹ ਲੋਕ ShiromaniAkaliDal ਨੂੰ ਤਕੜਾ ਨਹੀਂ ਕਰਨਾ ਚਾਹੁੰਦੇ, ਕਿਉਂਕਿ ਤਕੜਾ ਤਾਂ ShiromaniAkaliDal ਦੀ ਭਰਤੀ 'ਚ ਸਹਿਯੋਗ ਕਰਕੇ ਕਰ ਸਕਦੇ ਸੀ, ਤਕੜਾ ਤਾਂ ਉਹਦੀ ਪ੍ਰੋਪਰ ਨਿਗਰਾਨੀ ਕਰਕੇ ਕਰ ਸਕਦੇ ਸੀ, ਪਰ ਇਹਨਾਂ ਦਾ ਪਹਿਲੇ ਦਿਨੋਂ ਏਜੰਡਾ ਅਕਾਲੀ ਦਲ ਤੋਂ ਵੱਖਰੀ ਭਰਤੀ ਮੁਹਿੰਮ ਚਲਾ ਕੇ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ, ਦੇਖੋ ਜਥੇਦਾਰ ਸਾਹਿਬ ਦੇ ਹੁਕਮਨਾਮੇ ਦੀ ਜੇ ਭਾਵਨਾ ਦੇਖੀਏ, ਉਹ ਅਕਾਲੀ ਦਲ ਨੂੰ ਤਕੜਾ ਕਰਨ ਦੀ ਗੱਲ ਕਰਦੇ ਨੇ। ਉਹਨਾਂ ਨੇ ਨਹੀਂ ਕਦੇ ਕਿਹਾ ਕਿ ਭਾਈ ਵੱਖਰੀਆਂ ਪਰਚੀਆਂ ਛਪਾ ਲਓ, ਉਹਨਾਂ ਨੇ ਨਹੀਂ ਕਿਹਾ ਕਿ ਵੱਖਰੇ ਬੈਂਕ ਅਕਾਊਂਟ ਖੋਲ੍ਹ ਲਓ। ਸੋ ਹੁਕਮਨਾਮੇ ਦੀ ਆੜ ਦੇ ਵਿੱਚ, ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਇਹ ShiromaniAkaliDal ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਇਹਦੀ ਜਵਾਬਦੇਹੀ ਇਹ ਪੰਜਾਂ ਲੋਕਾਂ ਦੀ ਹੋਏਗੀ ਕਿ ਕਿਉਂ ਇਹ ShiromaniAkaliDal ਨੂੰ ਕਮਜ਼ੋਰ ਕਰਨ ਵਾਲੇ ਪਾਸੇ ਕਦਮ ਚੱਕ ਰਹੇ ਨੇ।
ਕਲੇਰ ਸਾਹਿਬ, ਨਿਗਰਾਨ ਜੇ ਨਿਗਰਾਨੀ ਕਰਨ ਦੀ ਬਜਾਏ, ਆਮ ਲੋਕਾਂ ਦੀ ਨਿਗਰਾਨੀ ਦੇਖਣ ਦੀ ਬਜਾਏ ਕੁਰਸੀ ਤੇ ਹੀ ਨਿਗਾਹ ਰੱਖਣ ਲੱਗ ਜਾਵੇ ਤਾਂ ਹਾਲਾਤ ਕੀ ਹੁੰਦੇ ਨੇ?
ਦੇਖੋ, ਬੜੇ ਚਿੰਤਾਜਨਕ ਹਾਲਾਤ ਨੇ, ਪਰ ਮੈਂ ਕਹਿਣਾ ਹੁੰਦਾ ਕਿ ਜਿੱਡਾ ਮਰਜ਼ੀ ਵੱਡਾ ਲੀਡਰ ਹੋਵੇ, ਲੀਡਰ ਉਹੀ ਵੱਡਾ ਜਿਹਦੇ ਨਾਲ ਲੋਕ ਨੇ। ਅੱਜ ਇਹ ਲੋਕਾਂ ਨੇ ਜਿਹੜੇ ਚਾਰ ਪੰਜ ਤੁਰੇ ਫਿਰਦੇ ਨੇ, ਇਹਨਾਂ ਨੇ ShiromaniAkaliDal ਦੀ ਭਰਤੀ ਨੂੰ ਬੋਗਸ ਤੱਕ ਕਿਹਾ। ਮੈਂ ਉਦਣ ਵੀ ਇਹ ਸਵਾਲ ਖੜਾ ਕੀਤਾ ਕਿ ਬੋਗਸ ਕਹਿ ਕਿਹਨੂੰ ਰਹੇ ਹੋ? ਬੋਗਸ ਉਹ ਮਿਹਨਤਕਸ਼ ਵਰਕਰ ਨੂੰ ਕਹਿ ਰਹੇ ਹੋ ਜਿਹੜਾ ਘਰ ਘਰ ਜਾ ਕੇ ਭਰਤੀ ਕਰ ਰਿਹਾ? ਬੋਗਸ ਉਹ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਕਹਿ ਰਹੇ ਹੋ ਜਿਨ੍ਹਾਂ ਨੇ ਭਰਤੀ ਕੀਤੀ ਹੈ? ਮੈਂ ਤਾਂ ਵਡਾਲਾ ਸਾਹਿਬ ਨੂੰ ਉਦਾਹਰਨ ਦਿੱਤੀ ਸੀ ਕਿ ਤੁਸੀਂ ਤਾਂ ਭਰਤੀ 'ਚ ਹਿੱਸਾ ਨਹੀਂ ਲਿਆ, ਤੁਹਾਡੇ ਹਲਕੇ ਦੇ ਵਿੱਚ ਸੋਹਣ ਸਿੰਘ ਭੁੱਲਰ ਸਾਹਿਬ ਦਾ ਪਰਿਵਾਰ ਹੈ ਜਿਨ੍ਹਾਂ ਨੇ ਧਰਮ ਯੁੱਧ ਮੋਰਚੇ 'ਚ ਸ਼ਹੀਦੀ ਦਿੱਤੀ, ਉਹਨਾਂ ਨੇ ਤਕਰੀਬਨ ਵੀਹ ਹਜ਼ਾਰ ਦੀ ਭਰਤੀ ਕਰਤੀ। ਇਹਦਾ ਮਤਲਬ ਲੋਕ ਤੁਹਾਡੇ ਤੋਂ ਟੁੱਟ ਕੇ ਦੂਜੇ ਪਾਸੇ ਚਲੇ ਗਏ ਨੇ।
ਹਰ ਇੱਕ ਹਲਕੇ ਦੇ ਵਿੱਚ ਪਰਿਵਾਰਾਂ ਨੇ ਭਰਤੀਆਂ ਕੀਤੀਆਂ ਨੇ, ਉਹਨਾਂ ਨੂੰ ਬੋਗਸ ਕਹਿਣ ਵਾਲੇ ਲੋਕ, ਇਹਨਾਂ ਦਾ ਮੰਤਵ ਸਾਫ਼ ਹੈ ਕਿ ਇਹਨਾਂ ਦੀ ਨਿਗਾਹ ਕੁਰਸੀ ਵੱਲ ਹੈ। ਔਰ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਤੇ ਸਾਬਕਾ ਜਥੇਦਾਰ ਸਾਹਿਬ ਦਾ ਇੱਕ ਸੁਮੇਲ ਬਣਿਆ, ਕਿਉਂਕਿ ਹੁਣ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਉਹੀ ਜਥੇਦਾਰ ਸਾਬਕਾ ਜਿਹੜੇ ਇਹਨਾਂ ਤੇ ਸਵਾਲ ਚੱਕਦੇ ਸੀ, ਇਹਨਾਂ ਨੂੰ ਕਹਿੰਦੇ ਸੀ ਤੁਸੀਂ ਤਖਤ ਤੇ ਖੜ ਕੇ ਝੂਠ ਬੋਲਿਆ, ਇਹਨਾਂ ਤੋਂ ਹੁਣ ਆਪਣੇ ਪੋਲੀਟੀਕਲ ਏਜੰਡੇ ਤਹਿਤ ਸਨਮਾਨ ਲੈ ਰਹੇ ਨੇ। ਤਾਂ ਮੈਨੂੰ ਲੱਗਦਾ ਕਿ ਅੱਜ ਇਹਨਾਂ ਦੀ ਖੇਡ ਨੰਗੀ ਹੋ ਗਈ ਹੈ ਕਿ ਸਿਰਫ ਤੇ ਸਿਰਫ ਮਕਸਦ ਵੱਖਰਾ ਅਕਾਲੀ ਦਲ ਬਣਾਉਣਾ ਹੈ। ਇਸ ShiromaniAkaliDal ਜਿਹਦੀ ਅਕਾਲ ਤਖਤ ਸਾਹਿਬ ਤੋਂ ਸਥਾਪਨਾ ਹੋਈ ਹੈ, ਜਿਹੜੀ ਕੁਰਬਾਨੀਆਂ ਦੇ ਕੇ ਸ਼ਹੀਦਾਂ ਦੀ ਜਥੇਬੰਦੀ ਹੈ, ਇਹਨੂੰ ਮਾਰਨ ਵਾਲੇ ਪਾਸੇ ਨੂੰ ਇਹ ਸਾਰੇ ਲੋਕ ਨੇ।
ਮੈਂ ਜਥੇਦਾਰ ਦੀ ਤੁਸੀਂ ਗੱਲ ਕੀਤੀ ਆ, ਮੈਂ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਗੱਲ ਕਰ ਲੈਂਦਾ। ਉਹਨਾਂ ਦੇ ਬਿਆਨ ਲਗਾਤਾਰ ਜਿਹੜੇ ਨੇ ਉਹ ਕੁਝ ਪੋਲੀਟੀਕਲ ਰੰਗਤ ਦੇ ਵਿੱਚ ਰੰਗੇ ਨਜ਼ਰ ਵੀ ਆ ਰਹੇ ਨੇ। ਹੁਣ ਤਾਜ਼ੇ ਬਿਆਨ ਦੀ ਜੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਏਕਨਾਥ ਸ਼ਿੰਦੇ ਦੀ ਐਗਜ਼ਾਮਪਲ ਦੇ ਕੇ, ਉਹਨਾਂ ਨੇ ਸ਼ਿਵ ਸੈਨਾ ਦੀ ਐਗਜ਼ਾਮਪਲ ਦੇ ਕੇ ਪੰਜਾਬ ਦੀ ਅਕਾਲੀ ਦਲ ਦੀ ਉਹਨਾਂ ਨੇ ਗੱਲ ਕੀਤੀ ਆ। ਕਿਸ ਤਰੀਕੇ ਦਾ ਤੁਸੀਂ ਉਹ ਬਿਆਨ ਦੇ ਰਹੇ ਹੋ, ਕੁਝ ਮਕਸਦ ਸਾਹਮਣੇ ਆ ਰਿਹਾ ਜਾਂ ਕੋਈ ਫਿਰ ਇਹ ਲੱਗਦਾ ਕਿ ਹੁਣ ਬਿਆਨ ਰਾਜਨੀਤਿਕ ਜ਼ਿਆਦਾ ਹੋ ਗਏ ਨੇ ਧਾਰਮਿਕ ਦੀ ਬਜਾਏ?
ਦੇਖੋ, ਜਿੰਨੀ ਤੇਜ਼ੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬਚਿੱਤਰ ਸਿੰਘ ਦੀ ਨਾਗਣੀ ਤੋਂ ਏਕਨਾਥ ਸ਼ਿੰਦੇ ਵਾਲਾ ਗੇਅਰ ਫੜਿਆ, ਇਹ ਸਾਰੇ ਦੇ ਵਿਚਾਲੇ ਉਹਨਾਂ ਨੇ ਬਿਲਕੁਲ ਸਪਸ਼ਟ ਕਰਤਾ ਉਹ ਕਿਹੜੇ ਪਾਸੇ ਨੂੰ ਨੇ। ਔਰ ਉਸੇ ਤਰੀਕੇ ਦੇ ਨਾਲ ਜਿੱਦਾਂ ਜਥੇਦਾਰ ਤੋਂ ਲੈ ਕੇ ਬੀਜੇਪੀ ਦੇ ਨਾਲ ਨਜ਼ਦੀਕੀਆਂ ਤੱਕ ਉਹ ਗਏ, ਹੁਣ ਜਥੇਦਾਰ ਉਤਰਨ ਤੋਂ ਬਾਅਦ ਬਚਿੱਤਰ ਸਿੰਘ ਦੀ ਨਾਗਣੀ ਤੋਂ ਲੈ ਕੇ ਉਸੇ ਸਪੀਡ ਦੇ ਨਾਲ ਉਹ ਏਕਨਾਥ ਸ਼ਿੰਦੇ ਵਾਲੇ ਪਾਸੇ ਨੂੰ ਆ ਗਏ ਨੇ। ਸੋ ਹੁਣ ਕਿਸੇ ਨੂੰ ਕੋਈ ਭਰਮ ਭੁਲੇਖਾ ਰਿਹਾ ਹੀ ਨਹੀਂ। ਅਸੀਂ ਤਾਂ ਪਹਿਲੇ ਦਿਨੋਂ ਕਹਿ ਰਹੇ ਹਾਂ ਕਿ ਭਾਈ ਜਿਹੜੇ ਇਹ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਪੋਲੀਟੀਕਲ ਏਜੰਡਾ ਲੈ ਕੇ ShiromaniAkaliDal ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ, ShiromaniAkaliDal ਦੇ ਉੱਤੇ ਕਾਬਜ਼ ਹੋਣ ਦੀਆਂ ਕੋਸ਼ਿਸ਼ਾਂ ਔਰ ਕਿਸੇ ਸਿਆਸੀ ਏਜੰਡੇ ਤਹਿਤ ਕਿਸੇ ਕੇਂਦਰੀ ਸ਼ਕਤੀਆਂ ਦੇ ਇਸ਼ਾਰੇ ਤੇ ਕਰ ਰਹੇ ਨੇ। ਔਰ ਉਹਨਾਂ ਨੇ ਕੱਲ ਸੈਲਫ ਗੋਲ ਕਰ ਲਿਆ, ਉਹਨਾਂ ਦਾ ਕਬੂਲਨਾਮਾ ਇਹ। ਅਗਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਇਹ ਗੱਲ ਕਹਿੰਦੇ ਨੇ ਕਿ ਹੁਣ ਮੈਂ ਏਕਨਾਥ ਸ਼ਿੰਦੇ ਬਣੂੰਗਾ ਤੇ ਏਕਨਾਥ ਸ਼ਿੰਦੇ ਵਾਲੀ ਕਰਾਂਗੇ ਅਸੀਂ ਇਹਨਾਂ ਦੇ ਨਾਲ, ਅਕਾਲੀ ਦਲ ਵਾਲਿਆਂ ਨਾਲ, ਤਾਂ ਮੈਨੂੰ ਲੱਗਦਾ ਅੱਜ ਕੌਮ 'ਚ ਕੋਈ ਭਰਮ ਭੁਲੇਖਾ ਨਹੀਂ ਕਿ ਉਹ ਆਰਐਸਐਸ ਤੇ ਬੀਜੇਪੀ ਦੇ ਏਜੰਟ ਦੇ ਤੌਰ ਤੇ ਉਹਨਾਂ ਦੀ ਡਿਊਟੀ ਲੱਗੀ ਹੈ ਤੇ ShiromaniAkaliDal ਨੂੰ ਤਾਰਪੀਡੋ ਕਰਨਾ ਚਾਹੁੰਦੇ ਨੇ, ਇਹ ਸ਼ਹੀਦਾਂ ਦੀ ਮੂਵਮੈਂਟ ਨੂੰ ਤਾਰਪੀਡੋ ਕਰਨਾ ਚਾਹੁੰਦੇ ਨੇ। ਔਰ ਜਵਾਬਦੇਹੀ ਉਹ ਲੋਕਾਂ ਦੀ ਵੀ ਹੈ ਜਿਹੜੇ ਅੱਜ ਉਹਨਾਂ ਦੀ ਸਰਪ੍ਰਸਤੀ ਦੇ ਨਾਲ ਰੈਲੀਆਂ ਕਰ ਰਹੇ ਨੇ। ਔਰ ਮੈਂ ਕੱਲ ਇੱਕ ਬਿਆਨ ਦੇਖਿਆ ਉਹਨਾਂ ਦਾ, ਦੂਜਾ ਬਿਆਨ ਸੀ ਕਿ ਜੇ ਸਾਨੂੰ ਵੱਖਰਾ ਅਕਾਲੀ ਦਲ ਬਣਾਉਣਾ ਪੈ ਗਿਆ ਅਸੀਂ ਉਹ ਵੀ ਬਣਾਵਾਂਗੇ। ਸਪਸ਼ਟ ਹੈ, ਅਸੀਂ ਤਾਂ ਪਹਿਲੇ ਦਿਨੋਂ ਕਹਿ ਰਹੇ ਹਾਂ ਕਿ ਤੁਸੀਂ ਬਣਾਉਣਾ ਹੀ ਵੱਖਰਾ ਅਕਾਲੀ ਦਲ ਹੈ। ਤੁਹਾਡਾ ਮਜ਼ਬੂਤੀ ਵਾਲੇ ਪਾਸੇ ਨੂੰ ਤੁਸੀਂ ਕਦਮ ਰੱਖਣਾ ਹੀ ਨਹੀਂ ਚਾਹੁੰਦੇ, ਤੁਸੀਂ ਸਿਰਫ ਤੇ ਸਿਰਫ ਨਵਾਂ ਅਕਾਲੀ ਦਲ ਬਣਾਉਣਾ ਚਾਹੁੰਦੇ ਹੋ, ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਨਵਾਂ ਅਕਾਲੀ ਦਲ ਬਣਾਉਣਾ ਚਾਹੁੰਦੇ ਹੋ। ਪਰ ਅੱਜ ਤੁਹਾਡੇ ਬਿਆਨਾਂ ਨੇ ਤੁਹਾਡੀ ਸਥਿਤੀ ਨੂੰ ਲੋਕਾਂ ਦੇ ਵਿੱਚ ਸਪਸ਼ਟ ਕਰਕੇ ਰੱਖਤਾ ਕਿ ਮਕਸਦ ਸਿਰਫ ਕੁਰਸੀ ਤੇ ਬੈਠਣਾ, ਮਕਸਦ ਗੱਦੀ ਤੇ ਕਾਬਜ਼ ਹੋਣਾ।
ਔਰ ਮੈਂ ਤੁਹਾਡੇ ਮਾਧਿਅਮ ਨਾਲ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇੱਕ ਗੱਲ ਦਾ ਚੈਲੰਜ ਕਰਦਾ। ਕੱਲ ਕੀ ਕਹਿੰਦੇ ਸੀ? ਕਹਿੰਦੇ ਜੀ ਮੈਂ ਅਸੀਂ ਇਹਨਾਂ ਨੂੰ ਧੂ ਧੂ ਕੇ ਬਾਹਰ ਕੱਢਾਂਗੇ। ਉਹ ਭਾਈ, ਅਸੀਂ ਜੰਮੇ ਵੀ ਅਕਾਲੀ ਹਾਂ, ਅਸੀਂ ਮਰਨਾ ਵੀ ਅਕਾਲੀ ਹੈ। ਤੀਜੀ ਤੀਜੀ ਪੀੜ੍ਹੀ ਅਕਾਲੀ ਦਲ 'ਚ ਬੈਠੇ ਹਾਂ। ਧੂ ਕਰਕੇ ਕੱਢਣਾ ਤਾਂ ਬਾਹਰ ਛੱਡੋ, ਹੱਥ ਵੀ ਨਹੀਂ ਕੋਈ ShiromaniAkaliDal ਦੇ ਯੋਧਿਆਂ ਨੂੰ ਲਾ ਸਕਦਾ। ਇਹ ਜਿਹੜੀਆਂ ਨਵੀਆਂ ਨਵੀਆਂ ਤੁਹਾਨੂੰ ਸਿਆਸੀ ਸਟੇਜਾਂ ਦੇਣ ਲੱਗੇ ਨੇ ਕੁਝ ਲੋਕ, ਹਾਲਾਂਕਿ ਲੋਕਾਂ ਦਾ ਬਾਹਲਾ ਹੁੰਗਾਰਾ ਨਹੀਂ, ਸੌ ਸੌ ਬੰਦੇ ਨੂੰ ਸੰਬੋਧਨ ਕਰਦੇ ਹੋ। ਕਿਸੇ ਸਮੇਂ ਜਦੋਂ ਜਥੇਦਾਰ ਹੁੰਦੇ ਸੀ ਅਕਾਲ ਤਖਤ ਸਾਹਿਬ ਦੇ, ਉਦੋਂ ਹਜ਼ਾਰਾਂ ਦਾ ਇਕੱਠ ਸਿੱਖਾਂ ਦਾ ਹੁੰਦਾ ਸੀ, ਤੇ ਅੱਜ ਸੌ ਸੌ ਬੰਦੇ ਨੂੰ ਸੰਬੋਧਨ ਕਰਕੇ ਤੁਸੀਂ ਕਹੋ ਜੀ ਮੈਂ ShiromaniAkaliDal ਚੋਂ ਧੂ ਕੇ ਬਾਹਰ ਕੱਢ ਦੂੰਗਾ। ਸਾਨੂੰ ਧੂ ਕੇ ਬਾਹਰ ਨਹੀਂ ਕੋਈ ਕੱਢ ਸਕਦਾ। ਇਹ ਤਾਂ ਗੁਰੂ ਮਹਾਰਾਜ ਨਾ ਕਦੇ ਕਿਸੇ ਵੱਲ ਨਿਗਾਹ ਕੈੜੀ ਕਰਨ, ਨਹੀਂ ਬੰਦੇ ਦੀ ਕੀ ਹੈਸੀਅਤ ਹੈ ਕਿ ਸਾਨੂੰ ਧੂ ਕੇ ਬਾਹਰ ਕੱਢ ਦੇ।
ਬਹੁਤ ਬਹੁਤ ਧੰਨਵਾਦ ਹੈ। ਸੋ ਅਰਸ਼ਦੀਪ ਕਲੇਰ ਸੀਗੇ ਜਿਹੜੇ ਸਾਡੇ ਨਾਲ ਤਮਾਮ ਮੁੱਦਿਆਂ ਲੈ ਕੇ ਚਰਚਾ ਕਰ ਰਹੇ ਸੀਗੇ। ਜਿਸ ਤਰੀਕੇ ਦਾ ਸਾਬਕਾ ਜਥੇਦਾਰ ਸਾਹਿਬ ਦਾ ਹੁਣ ਟਰੈਕ ਨਜ਼ਰ ਆ ਰਿਹਾ, ਉਹਨਾਂ ਦੀ ਭਾਸ਼ਾ ਨਜ਼ਰ ਆ ਰਹੀ, ਉਹਨਾਂ ਦੀ ਬੋਲੀ ਨਜ਼ਰ ਆ ਰਹੀ ਹੈ, ਉਹਦੇ ਉੱਤੇ ਵੀ ਚਰਚਾ ਕੀਤੀ ਗਈ ਹੈ। ਤੇ ਇਸ ਤੋਂ ਇਲਾਵਾ ShiromaniAkaliDal ਦੀ ਭਰਤੀ ਮੁਕੰਮਲ ਹੋਈ ਹੈ। ਹਾਲਾਂਕਿ ਇਸ ਨੂੰ ਲੈ ਕੇ ਹੁਣ ShiromaniAkaliDal ਵੱਲੋਂ ਜਿਹੜੀ ਹੈ ਦਸ ਮਾਰਚ ਨੂੰ ਇੱਕ ਅਹਿਮ ਮੀਟਿੰਗ ਵੀ ਰੱਖੀ ਗਈ ਹੈ। ਉੱਥੇ ਸਾਰੇ ਅਬਜ਼ਰਵਰਾਂ ਨੂੰ ਬੁਲਾਇਆ ਗਿਆ। ਉਹਨਾਂ ਨੇ ਕਿਹਾ ਕਿ ਖੁੱਲ੍ਹਾ ਸੱਦਾ ਆ, ਸਾਰੇ ਪਹੁੰਚਣ ਤੇ ਉਹਦੇ ਵਿੱਚ ਬੈਠ ਕੇ ਚਰਚਾ ਕਰੀਏ ਤਾਂ ਕਿ ਅਗਲਾ ਡੈਲੀਗੇਸ਼ਨ ਚੁਣਿਆ ਜਾਵੇ, ਪ੍ਰਧਾਨ ਚੁਣਿਆ ਜਾਵੇ ਤੇ ਸਾਰੇ ਜਿਹੜੇ ਜਿੰਨੇ ਪ੍ਰੂਫ ਨੇ, ਜਿਸ ਤਰੀਕੇ ਨਾਲ ਭਰਤੀ ਹੋਈ ਆ, ਕਿੰਨੀਆਂ ਕਾਪੀਆਂ ਗਈਆਂ ਨੇ, ਉਹਦਾ ਇੱਕ ਰਿਕਾਰਡ ਮੇਨਟੇਨ ਕੀਤਾ ਗਿਆ, ਉਸ ਨੂੰ ਲੈ ਕੇ ਵੀ ਜਿਹੜੀ ਉਹ ਚਰਚਾ ਕੀਤੀ ਜਾਵੇਗੀ। ਸੋ ਇੱਕ ਚਰਚਾ ਸੀ, ਅਹਿਮ ਚਰਚਾ ਤਮਾਮ ਮੁੱਦਿਆਂ ਨੂੰ ਲੈ ਕੇ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।